ਸੰਦੀਪ ਠਾਪਰ ਦੇ ਹਮਲੇ ਤੋਂ ਬਾਅਦ ਜਿਹੜੀਆਂ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਸੀਗੀਆਂ ਜਿਹੜੀਆਂ ਹਿੰਦੂ ਸਿੱਖ ਭਾਈਚਾਰੇ 'ਚ ਵਿਗਾੜ ਪਾ ਰਹੀਆਂ ਸੀਗੀਆਂ ਜਾਂ ਟੌਂਚਵਾਦੀ ਵਾਲੀ ਵੀਡੀਓ ਸੀਗੀਆਂ ਵੀ ਦੇਖਿਆ ਢਾਤਾ ਦੇਖਿਆ ਠੋਕਤਾ ਕਿਸ ਕੋਈ ਜ਼ਿੰਮੇਵਾਰੀ ਲੈ ਰਿਹਾ ਕੋਈ ਜਾਗੋ ਕੱਢ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਅੱਜ ਅਸੀਂ ਆਪਣਾ ਇੱਕ ਗਿਆਪਨ ਸੀਪੀ ਸਾਹਿਬ ਨੂੰ ਦੇਣ ਆਏ ਆ ਤਾਂ ਕਿ ਇਹਨਾਂ ਦੇ ਉੱਤੇ ਠੋਸ ਕਾਰਵਾਈ ਕੀਤੀ ਜਾ ਸਕੇ ਪਰ ਸ਼ਿਵਸਾਨਾ ਵੱਲੋਂ ਵੀ ਕੁਝ ਜਥੇਬੰਦੀਆਂ ਸਿੱਖ ਜਥੇਬੰਦੀਆਂ ਕਹਿ ਰਿਹਾ ਵੀ ਉਹ ਸ਼ਬਦਾਵਲੀ ਜਿਹੜੀ ਵਰਤਦੇ ਉਹ ਸਹੀ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਜਿਹੜਾ ਸਨਾਤਨ ਧਰਮ ਦੇ ਲੋਕ ਨੇ ਕਦੀ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ ਹਰ ਧਰਮ ਦਾ ਸਨਮਾਨ ਕਰਦੇ ਆ ਨਾਲੇ ਤਾਂ ਬਿਲਕੁਲ ਕਲੀਅਰ ਕਹਿੰਦੇ ਆ ਅਸੀਂ ਕਿੱਦਾਂ ਬੋਲ ਸਕਦੇ ਆ ਜਦਕਿ ਗੁਰੂ ਸਾਡੇ ਅਸੀਂ ਗੁਰੂਆਂ ਦੇ ਗੁਰੂ ਸਾਡੇ ਅਸੀਂ ਗੁਰੂਆਂ ਦੇ ਜਿਹੜਾ Hindu ਸਮਾਜ ਤਾਂ ਗੁਰੂ ਘਰ ਦੀ ਸੇਵਾ ਕਰਦਾ ਜਿਹੜਾ ਸਿੱਖ ਸਮਾਜ ਉਹ ਮੰਦਿਰ ਦੀ ਸੇਵਾ ਕਰਦਾ ਅਸੀਂ ਤਾਂ ਬਕ ਹੋਣੀ ਸਿੱਧੇ ਜਿਹੜੇ ਲੋਕ ਵੀ ਗੱਲ ਕਰਦੇ ਨੇ ਜਿਹੜੇ ਲੋਕ ਵੀ ਗਲਤ ਗੱਲ ਕਰਦੇ ਨੇ ਜਿਹੜੇ ਸਮਾਜ ਵਿਗਾੜ ਪਾਉਣ ਦੀ ਗੱਲ ਕਰਦੇ ਨੇ ਅਸੀਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਦੇ ਕੇ ਆਂ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਹੈ। ਕੰਗਲ ਸਾਹਿਬ ਰੋਲਾ ਕਿਸ ਚੀਜ਼ ਦਾ ਹੈ ਤੁਸੀਂ ਕਹਿੰਨੇ ਵੀ ਸਾਨੂੰ ਕੋਈ ਦਿੱਕਤ ਨਹੀਂ ਤੇ ਦੂਜੇ ਪਾਸੇ ਲੋਕ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਰੋਲਾ ਕੀ ਹੈ? ਦੇਖੋ ਜਦੋਂ ਸੰਦੀਪ ਥਾਪਰ ਤੇ ਹਮਲਾ ਕੀਤਾ ਗਿਆ, ਟਾਰਗੇਟ ਕਰਕੇ ਹਮਲਾ ਦਿੱਤਾ ਗਿਆ, ਉੱਤੇ ਕਾਰਵਾਈ ਹੋ ਗਈ। ਬਸ ਠੀਕ ਹੋ ਗਈ ਨਾ? ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਹੂੰ ਵੀ ਦੇਖਿਆ ਜੀਵ ਦੀ ਹੱਡੀ ਨਹੀਂ ਹੁੰਦੀ ਸਾਡੇ ਖਿਲਾਫ ਬੋਲੂਗੇ ਠੁੱਕਾਂਗੇ ਜੇ ਤੁਸੀਂ ਬੋਲੂਗੇ ਅਸੀਂ ਤੁਹਾਡਾ ਸਿਰ ਪਾੜਾਂਗੇ ਜੋ ਬੋਲੂਗੇ ਜੜੀ ਲੱਤਾ ਤੋੜਾਂਗੇ ਉਹਨਾਂ ਲੋਕਾਂ ਦੇ ਖਿਲਾਫ ਅਸੀਂ ਐਪਲੀਕੇਸ਼ਨ ਦੇਣਾ ਹੈ ਇਹਨਾਂ ਲੋਕਾਂ ਦੇ ਖਿਲਾਫ ਵੀ ਕਰਦੇ ਹਾਂ ਤਾਂ ਕੀ ਅਸਰਸ਼ਨ ਦਿੱਤਾ ਗਿਆ ਅਸਰਸ਼ਨ ਦਿੱਤਾ ਗਿਆ ਜਿਹੜਾ ਵੀ ਮਾਹੌਲ ਵਿਗਾੜੇਗਾ ਜਿਹੜਾ ਹਿੱਟ ਸਪੀਚ ਕਰੇਗਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ ਕੁਝ ਵੀਡੀਓ ਦੇ ਕੇ ਆਏ ਹਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਸਰਪ੍ਰਧਾਨ ਜੀ ਦਾ ਬਸ ਸੀਪੀ ਸਾਹਿਬ ਨੂੰ ਮਿਲੇ ਆ ਅਸੀਂ ਤੇਜਾ ਜੀ ਨੂੰ ਸੋਰੀ ਡੀਸੀਪੀ ਸਾਹਿਬ ਨੂੰ ਮਿਲੇ ਆ ਉਹ ਜਿਹੜੇ ਗੋਰਾ ਥਾਪਰ ਜੀ ਉਹਦੇ ਸਬੰਧ ਵਿੱਚ ਕੁਝ ਇਸ਼ੂ ਸੀਗੇ ਸਾਡੇ ਉਹ ਉਹਨਾਂ ਨਾਲ ਡਿਸਕਸ ਕੀਤੇ ਐ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸਾ ਇਸ਼ੂ ਕ੍ਰੇਟ ਨਾ ਹੋਵੇ ਉਹਦੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਔਰ ਸਦਵਾਭ ਔਰ ਵਧੀਆ ਤਰੀਕੇ ਨਾਲ ਸਮਾਜ ਚੱਲੇ ਉਹਦੀਆਂ ਗੱਲਾਂ ਪਰ ਸੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਪੜਕਾਉ ਬਿਆਨ ਨਹੀਂ ਦੇਗਾ ਕਿ ਲੱਗਦਾ ਕਿ ਦੇਖੋ ਨਾ ਤਾਂ ਅਸੀਂ ਲੋਕਾਂ ਨੇ ਕਿਸੇ ਵੀ ਧਰਮ ਦੇ ਵਿਰਖਲਾਪ ਕੋਈ ਬਿਆਨ ਪਹਿਲਾਂ ਦਿੱਤਾ ਤੇ ਨਾ ਕੋਈ ਐਸੀ ਸਾਡੀ ਸੋਚ ਹੈ ਸਾਡਾ ਭਾਈਚਾਰਾ ਸਾਡੇ ਨੋ ਵਾਸਤੇ ਰਸਤੇ ਕੋਈ ਐਸਾ ਸਪੀਚ ਕੋਈ ਨਹੀਂ ਦਿੰਦੀ ਔਰ ਨਾ ਹੀ ਅੱਜ ਸਾਨੂੰ ਕੋਈ ਐਸੇ ਦੀ ਇਸ ਤਰ੍ਹਾਂ ਦੀ ਕੋਈ ਹਦਾਇਤ ਹੋਈ ਆ ਠੀਕ ਹੈ ਨਾ ਜੀ ਤੇ ਐਸਾ ਕੁਝ ਨਾ ਪਹਿਲਾਂ ਗਿਆ ਭਾਈਚਾਰਕ ਸਾਂਝ ਲਈ ਕੀ ਸੁਨੇਹਾ ਦੇਗੇ ਦੇਖੋ ਇਹ ਜਿਹੜਾ ਭਾਈਚਾਰਾ ਪੰਜਾਬ ਦੇ ਅੰਦਰ ਪੰਜਾਬ ਖੁਸ਼ਹਾਲ ਤਾਂ ਹੀ रह ਸਕਦਾ ਜੇ ਭਾਈਚਾਰਾ ਸਹੀ ਰਹੇ ਪਰ 1 1 1 ਸਾਈਡ ਟ੍ਰੈਫਿਕ ਨਹੀਂ ਚੱਲ ਸਕਦਾ 2 ਵੇ ਹੀ ਚੱਲਦਾ ਜੇ ਭਾਈਚਾਰਾ ਸਾਂਝ ਰੱਖਣੀ ਹੈ ਹੋਣੀ ਵੀ ਚਾਹੀਦੀ ਹੈ ਸਾਡੀ ਸੋਚ ਐਸੀ ਹੈ ਲੇਕਿਨ ਇਹ 2 ਵੇ ਹੋਣੀ ਚਾਹੀਦੀ ਹੈ ਇੱਕ ਪਾਸੇ ਨਹੀਂ ਹਮੇਸ਼ਾ ਹਿੰਦੂ ਜਿਹੜਾ ਸਨਾਤਨੀ ਹੈ ਉਹ ਹਮੇਸ਼ਾ ਹੀ ਕਹਦਾ ਵੀ ਅਸੀਂ ਭਾਈਚਾਰੇ ਚ ਹਮਮ ਲੇਕਿਨ ਦੂਸਰੇ ਪਾਸੇ ਉਹ ਐਸੀ ਕਿਸੇ ਕਿਸੇ ਵੇਲੇ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਨੂੰ ਹਟ ਕਰਦੀਆਂ ਦੋਨੋਂ ਪਾਸੇ ਭਾਈਚਾਰਾ ਸਾਂਝ ਹੋਣੀ ਚਾਹੀਦੀ